ਤੁਹਾਡੇ ਅੱਖਾਂ ਸਾਹਮਣੇ ਹੀ ਆ ਭਈ ਜਿਹੜੇ ਕਿਸਾਨ ਆ, ਉਹ ਪਹਿਲਾਂ ਵੀ ਤੇ ਧਰਨੇ ਲਾਉਂਦੇ ਸੀਗੇ, ਪਹਿਲਾਂ ਵੀ ਤੇ ਦਿੱਲੀ ਗਏ ਸੀ, ਕਿੰਨਾ ਕੁ ਵਾਇਲੈਂਸ ਹੋਇਆ ਸੀ, ਸਾਲ ਤੋਂ ਉੱਤੇ ਸਮਾਂ ਉਹ ਰਹਿ ਕੇ ਆਏ। ਸਗੋਂ ਲੋਕਾਂ ਨੂੰ ਬੜਾ ਸੁੱਖ ਸੀ ਜਿੱਥੇ ਉਹ ਰਹਿੰਦੇ ਸੀ, ਗਰੀਬ ਗੁਰਬੇ ਨੂੰ ਲੰਗਰ ਪ੍ਰਸ਼ਾਦਾ ਵੀ ਮਿਲਦਾ ਸੀ, ਬੜੇ ਪਿਆਰ ਨਾਲ ਇਹ ਸਮਾਂ ਲੰਘਿਆ। ਜਿਸ ਤਰ੍ਹਾਂ ਇਸ ਵਾਰੀ ਹਰਿਆਣਾ ਸਰਕਾਰ ਨੇ ਪੇਸ਼ ਕੀਤਾ ਵਾ ਕਿ ਇਹ ਜੇ ਜਾਂਦੇ ਤੇ ਉੱਥੇ ਵਾਇਲੈਂਸ ਹੋ ਜਾਣਾ ਸੀ, ਇਹ ਹੋ ਜਾਣੀ, ਉਹ ਹੋ ਜਾਣਾ ਸੀ, ਇਹ ਬਿਲਕੁਲ ਗਲਤ ਸੀਗਾ। ਤੁਸੀਂ ਵੀ ਵੇਖਿਆ, ਤੁਸੀਂ ਵੀ ਗਏ ਹੋ ਖਨੌਰੀ ਬਾਰਡਰ ਤੇ, ਮੈਂ ਦੇਖਿਆ ਤੁਹਾਡੀ ਰਿਪੋਰਟਿੰਗ, ਤੁਹਾਡੇ ਅੱਖਾਂ ਸਾਹਮਣੇ ਉੱਥੇ ਕਿਵੇਂ ਗੋਲੀ ਵਰ ਰਹੀ ਹੈ, ਕਿਵੇਂ ਅੱਥਰੂ ਗੈਸ ਦੇ ਗੋਲੇ ਵਰ ਰਹੇ, ਹੱਦ ਹੋ ਗਈ। ਆ ਤੇ ਐਂ ਲੱਗਦਾ ਹੀ ਨਹੀਂ ਹੈ ਕਿ ਇਹ ਇੰਡੀਆ ਵਾ, ਇਹਦੇ ਵਿੱਚ ਐਂ ਲੱਗਦਾ ਵੀ ਇਹ ਕਿਸੇ ਹੋਰ ਦੂਜੇ ਦੇਸ਼ ਨਾਲ ਜੰਗ ਲੱਗੀ ਹੈ। ਪ੍ਰਸ਼ਾਸਨ ਨੂੰ ਇਹ ਵੀ ਤੇ ਪਤਾ, ਸੰਵਿਧਾਨ ਇਹਨਾਂ ਨੂੰ ਬੋਲਣ ਦੀ ਆਗਿਆ ਦਿੰਦਾ, ਇਹਨਾਂ ਨੂੰ ਨਾਅਰੇ ਲਾਉਣ ਦੀ ਆਗਿਆ ਦਿੰਦਾ ਵਾ, ਧਰਨੇ ਲਾਉਣ ਦੀ ਆਗਿਆ ਦਿੰਦਾ ਵਾ। ਜੇਕਰ ਇਹ ਰਾਹ ਨਾ ਰੋਕਦੇ, ਜੇਕਰ ਇਹ ਗੋਲੀਆਂ ਨਾ ਚਲਾਉਂਦੇ, ਅੱਥਰੂ ਗੈਸ ਨਾ ਸੁੱਟਦੇ, ਤੇ ਇਹਨਾਂ ਨੂੰ ਕੁਝ ਵੀ ਕਰਨਾ ਨਹੀਂ ਸੀ ਪੈਣਾ। ਅੱਜ ਸਾਰਾ ਕੁਝ ਕਰਕੇ ਵੀ ਤੈਨੂੰ ਕੁੱਟਣਾ ਵੀ ਆ ਪਰ ਤੈਨੂੰ ਰੋਣ ਵੀ ਨਹੀਂ ਦੇਣਾ। ਦੇਖੋ, ਇਹ ਰਵੱਈਆ ਵਾ ਸਰਕਾਰਾਂ ਦਾ।
ਭਾਈ ਸਾਹਿਬ ਜੀ, ਇੱਕ ਬੜਾ ਪਿੱਛੇ ਵੀ ਕਾਫੀ ਵੇਖਣ ਨੂੰ ਆਇਆ ਸੀਗਾ ਕਿ ਕਈ ਜੋ ਸਿਆਸੀ ਲੀਡਰ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਨੂੰ ਪੰਕਤੀਆਂ ਤੱਕ ਦਾ ਨਹੀਂ ਪਤਾ ਹੁੰਦਾ, ਪਰ ਕਿਤੇ ਨਾ ਕਿਤੇ ਇਹ ਚੀਜ਼ ਤੇ ਵੀ ਬੇਅਦਬੀ ਹੁੰਦੀ ਆ, ਪਹਿਲਾਂ ਵੀ ਕਈ ਕਰਦੇ ਆਏ ਨੇ, ਤਾਂ ਕਿਵੇਂ ਵੇਖਦੇ ਹੋ ਕਿ ਲੀਡਰਾਂ ਨੂੰ ਖਾਸ ਤੌਰ ਤੇ ਕੀ ਕਹਿਣਾ ਚਾਹੋਗੇ?
ਮੈਂ ਬੇਨਤੀ ਕਰਦਾ ਜੀ, ਅਜੇ ਕੱਲ੍ਹ ਪਰਸੋਂ ਦੀ ਗੱਲ ਜੇ, ਪ੍ਰਧਾਨ ਮੰਤਰੀ, ਸੌਰੀ, ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਦਿੱਲੀ ਜਾਂਦੇ ਆ, ਜਾ ਕੇ ਉੱਥੇ ਉਹ ਪੁੱਛਦੇ ਆ ਵੀ ਤੁਸੀਂ ਪੰਜਾਬ ਤੇ ਆਏ ਹੋ, ਕਿੱਦਾਂ ਵਾ ਪੰਜਾਬ? ਉਹ ਕਹਿੰਦੇ ਜੀ ਪੰਜਾਬ ਹੱਸਦਾ ਵਸਦਾ ਹੈ। ਤੁਸੀਂ ਮੈਨੂੰ ਦੱਸੋ ਵੀ ਸਾਰਾ ਮੀਡੀਆ ਦਿਖਾ ਰਿਹਾ ਵਾ ਪੰਜਾਬ ਤੋਂ ਉੱਬਲ ਰਿਹਾ ਵਾ, ਪੰਜਾਬ ਤੇ ਰੋ ਰਿਹਾ ਵਾ ਹਰ ਗੱਲ ਤੇ, ਕਿੱਥੇ ਹੱਸਦਾ ਵਸਦਾ ਪੰਜਾਬ ਆ? ਤੇ ਉੱਥੇ ਜਾ ਕੇ ਇੱਕ ਤਾਂ ਗਲਤ ਬਿਆਨੀ ਆ ਵੀ ਪੰਜਾਬ ਹੱਸਦਾ ਵਸਦਾ ਵਾ, ਅਸੀਂ ਕਹਿੰਦੇ ਪਿਆ ਇਸ ਵੇਲੇ ਹੱਸਦਾ ਵਸਦਾ ਨਹੀਂ ਆ। ਚੋਰੀਆਂ, ਡਕੈਤੀਆਂ, ਨਸ਼ੇ, ਡਰ, ਸਹਿਮ, ਇਹਦਾ ਮਾਹੌਲ ਬਣਿਆ ਪਿਆ ਪੰਜਾਬ ਵਿੱਚ। ਅਗਲੇ ਸਾਡੇ ਹਰਿਆਣੇ ਤੋਂ ਅੰਦਰ ਆਣ ਕੇ ਗੋਲੀਆਂ ਮਾਰ ਰਹੇ ਆ, ਅੱਥਰੂ ਗੈਸ ਸੁੱਟ ਰਹੇ ਆ, ਕਿਸਾਨ ਰੋ ਰਹੇ ਆ, ਤੇ ਸਾਡਾ ਮੁੱਖ ਮੰਤਰੀ ਕਹਿੰਦਾ ਪੰਜਾਬ ਹੱਸਦਾ ਵਸਦਾ। ਇਹ ਗਲਤ ਬਿਆਨੀ ਆ। ਕਿਰਪਾ ਕਰਕੇ ਜਿਹੜਾ ਮੁੱਖ ਮੰਤਰੀ ਆ ਉਹਨੂੰ ਇਦਾਂ ਦੀ ਜਾ ਕੇ ਰਿਪਰੈਜ਼ੈਂਟ ਨਹੀਂ ਕਰਨਾ ਚਾਹੀਦਾ ਪੰਜਾਬ ਨੂੰ ਨੈਸ਼ਨਲ ਮੀਡੀਆ ਦੇ ਚੈਨਲਾਂ ਤੇ ਬਹਿ ਕੇ। ਉੱਥੇ ਜਾ ਕੇ ਫਿਰ ਗੁਰਬਾਣੀ ਦੀ ਤੁਕਾਂ ਬੋਲੀਆਂ, ਜਪਜੀ ਸਾਹਿਬ ਦੀਆਂ ਮੂਲ ਮੰਤਰ ਤੋਂ ਬਾਅਦ ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ, ਉਹ ਵੀ ਗਲਤ ਬੋਲੀਆਂ, ਫਿਰ ਉਹਦੇ ਅਰਥ ਜਿਹੜੇ ਉਹ ਵੀ ਗਲਤ ਕੀਤੇ। ਇਹ ਨਹੀਂ ਵੀ ਕੱਲਾ ਭਗਵੰਤ ਮਾਨ ਹੀ ਇਸ ਤਰ੍ਹਾਂ ਕਰਦਾ। ਮੈਂ ਅੱਜ ਇੱਥੇ ਇਹ ਵੀ ਕਹਿ ਦੇਵਾਂ, ਬਹੁਤ ਸਾਰੇ ਲੀਡਰ ਆ ਜਿਹੜੇ ਜਾਂਦੇ ਤੇ ਹੈਗੇ ਭੋਗਾਂ ਤੇ, ਕਰਨਾ ਤਾਂ ਹੁੰਦਾ ਜਾ ਕੇ ਨਾ ਭੋਗਾਂ ਤੇ ਅਫਸੋਸ, ਪਰ ਉੱਥੇ ਜਾ ਕੇ ਇਹ ਵੀ ਪੰਕਤੀਆਂ ਗਲਤ ਕਈ ਬੋਲਦੇ ਆ। ਹਰੇਕ ਸਟੇਜ ਤੋਂ ਜਿਹੜਾ ਲੀਡਰ ਪੰਕਤੀ ਬੋਲਦਾ, ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਉਹਨੂੰ ਇਹ ਲੋੜ ਕੀ ਪੈ ਗਈ ਪੰਕਤੀਆਂ ਬੋਲਣ ਦੀ। ਜੇ ਤੂੰ ਪੰਕਤੀ ਬੋਲਣੀ ਆ ਮੇਰੇ ਵੀਰ, ਕੋਈ ਵੀ ਲੀਡਰ ਆ, ਤੇ ਪਹਿਲਾਂ ਸਿੱਖੋ ਬਾਣੀ ਨੂੰ ਯਾਰ। ਕੋਈ ਪੰਜਾਹ ਹਜ਼ਾਰ ਦਾ ਮੋਟਰਸਾਈਕਲ ਸਕੂਟਰ ਲੈ ਕੇ ਆਵੇ ਨਾ, ਤੇ ਉਹ ਵੀ ਬੱਚੇ ਨੂੰ ਕਹਿੰਦਾ ਸਿੱਖ ਪੁੱਤ ਪਹਿਲਾਂ ਤੇ ਫੇਰ ਚਲਾਈ। ਕੋਈ ਦੋ ਚਾਰ ਲੱਖ ਦੀ ਮਰੂਤੀ ਕਾਰ ਲੈ ਕੇ ਆਉਂਦਾ, ਕਹਿੰਦਾ ਸਿੱਖ ਪੁੱਤ ਪਹਿਲਾਂ ਫੇਰ ਚਲਾਈ। ਗੁਰਬਾਣੀ ਨੂੰ ਬਿਨਾਂ ਸਿੱਖਣ ਤੋਂ ਤੁਸੀਂ ਬੋਲਦੇ ਹੋ, ਕਿਉਂ ਬੋਲਦੇ ਹੋ? ਐਸੀ ਕਿਹੜੀ ਜ਼ਰੂਰਤ ਤੁਹਾਨੂੰ? ਤੇ ਫਿਰ ਤੁਸੀਂ ਅਰਥ ਗਲਤ ਕਰਦੇ ਹੋ। ਮੇਰੀ ਤੇ ਜਥੇਦਾਰ ਸਾਹਿਬ ਅਕਾਲ ਤਖਤ ਸਾਹਿਬ ਨੂੰ ਬੇਨਤੀ ਹੈ ਵੀ ਜੇ ਉਹ ਮੇਰੀ ਆਵਾਜ਼ ਨੂੰ ਸੁਣਦੇ ਆ ਤੇ ਉਹ ਉਹਨਾਂ ਨੂੰ ਬੇਨਤੀ ਹੈ ਵੀ ਇੱਕ ਐਸਾ ਮਤਾ ਪਾਸ ਕਰਕੇ ਪੰਜ ਸਿੰਘ ਸਾਹਿਬਾਨ ਤੇ ਜਾਰੀ ਕਰਨ ਵੀ ਕੋਈ ਵੀ ਲੀਡਰ ਜਿਹੜਾ ਵਾ ਉਹ ਸਟੇਜ ਤੇ ਆਪਦੇ ਭਾਸ਼ਣ ਦੇ ਦੌਰਾਨ, ਉਂਝ ਤੁਸੀਂ ਸੰਗਤਾਂ ਨੂੰ ਸੰਬੋਧਨ ਕਰਨਾ ਉਹ ਗੱਲ ਇੱਕ ਵੱਖਰੀ, ਵੀ ਤੁਸੀਂ ਗੁਰਬਾਣੀ ਦੀ ਗੱਲ ਕਰਨੀ ਤੁਹਾਨੂੰ ਵੀ ਓਨਾ ਹੱਕ ਹੈ, ਪਰ ਜਿੱਥੇ ਤੁਹਾਨੂੰ ਪਤਾ ਤੁਸੀਂ ਸਿਆਸੀ ਗੱਲਾਂ ਕਰਨ ਲਈ ਬੈਠੇ ਹੋ, ਸਿਆਸੀ ਗੱਲ ਹੀ ਕਰਨੀ ਹੈ ਤੁਸੀਂ, ਸਾਹਮਣੇ ਲੋਕੀ ਟੇਬਲਾਂ ਤੇ ਬੈਠੇ ਹਾ ਹਾ ਹੀ ਹੀ ਹੋ ਰਹੀ ਹੈ, ਉੱਥੇ ਤੁਸੀਂ ਗੁਰਬਾਣੀ ਨੂੰ ਕਿਉਂ ਤੁਸੀਂ ਤਰੋੜ ਮਰੋੜ ਕੇ ਪੇਸ਼ ਕਰਦੇ ਹੋ? ਲੋੜ ਕੀ ਹੈ ਤੁਹਾਨੂੰ? ਸਾਨੂੰ ਤੇ ਬਹੁਤ ਅਸੀਂ ਸਾਰੇ ਆਹਤ ਹੁੰਨੇ ਆ ਵੀ ਜਦੋਂ ਇਦਾਂ ਦੇ ਕੰਮ ਹੋ ਰਿਹਾ ਵੀ ਗੁਰਬਾਣੀ ਦਾ ਸਤਿਕਾਰ ਹੀ ਦਿਨੋਂ ਦਿਨ ਥੱਲੇ ਲਈ ਕੇ ਲੈ ਕੇ ਆ ਰਹੇ। ਤੇ ਸਾਡੇ ਜਥੇਦਾਰ ਸਾਹਿਬ ਨੂੰ ਬੇਨਤੀ ਆ ਵੀ ਤੁਸੀਂ ਇੱਥੇ ਮੁੱਖ ਮੰਤਰੀ ਜਿਹੜਾ ਹੁੰਦਾ ਨਾ ਸੂਬੇ ਦਾ ਸਭ ਤੋਂ ਵੱਡਾ ਚਿਹਰਾ ਹੁੰਦਾ, ਨੁਮਾਇੰਦਗੀ ਕਰਦਾ, ਹੁਣ ਉਹ ਜੋ ਬੋਲਦਾ ਉਹਦਾ ਸਾਰਾ ਕੁਝ ਰਿਕਾਰਡ ਰਹਿੰਦਾ, ਠੀਕ ਹੈ ਨਾ ਜੀ? ਤੇ ਉਹ ਸਿੱਖ ਧਰਮ ਤੋਂ ਇਲਾਵਾ ਪੂਰੀ ਦੁਨੀਆ 'ਤੇ ਜਾ ਰਿਹਾ ਹੈ। ਤੇ ਜਦੋਂ ਉਹ ਅਰਥ ਕਰ ਰਹੇ ਨਾ ਮੁੱਖ ਪ੍ਰਧਾਨ ਮੁੱਖ ਮੰਤਰੀ ਸਾਹਿਬ, ਲੋਕਾਂ ਸੋਚਣਾ ਹੁਣ ਇਹਦੀ ਇਹਦੀ ਇਹੀ ਅਰਥ ਹੋਣਾ ਜਦੋਂ ਮੁੱਖ ਮੰਤਰੀ ਬੋਲ ਰਿਹਾ, ਵੱਡਾ ਚਿਹਰਾ ਹੈ। ਤੇ ਮੁੱਖ ਮੰਤਰੀ ਸਾਹਿਬ ਦਾ ਵੀ ਪੱਗ ਬੰਨਣ ਨਾਲ ਕੱਲਾ ਪਾਣੀ ਨਹੀਂ ਆ ਜਾਂਦੀ, ਇਹ ਸਿੱਖਣੀ ਪੈਂਦੀ ਹੈ।